ਭਗਤ ਬਹਾਦਰ ਸਿੰਘ ਜੀ ਦੇ ਨਾਂ ਤੇ, ਦੇ ਨਾਂ ਤੇ ਪੀਰ ਸਾਹਿਬ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਹੋਰ ਬੇਅੰਤ ਮੈਂ ਦੱਸਾਂ, ਛੋਟੇ ਛੋਟੇ ਬੱਚੇ, ਹੋਰ ਬਾਬਾ ਜੀ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ, ਗੱਦੀ ਨਸ਼ੀਨ ਯੋਧੇਵਾਲ ਗੱਦੀ ਦੇ ਨਾਂ ਤੇ ਬਹੁਤ ਸਾਰਾ ਮਾਣ ਸਤਿਕਾਰ, ਬਾਗੜ ਵਾਲੇ ਗੱਦੀ ਦੇ ਨਾਂ ਤੇ ਬਹੁਤ ਸਾਰਾ ਮਾਣ ਸਤਿਕਾਰ ਕਰਕੇ ਨੇ। ਪੀਰ ਸਾਹਿਬ ਇਹਨਾਂ ਦੀਆਂ ਚੌਂਕੀਆਂ ਕਬੂਲ ਕਰੇ, ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਇੱਕ ਤੂੰ ਨਾ ਕਰੇ ਹੋਰ ਕਰੇ ਕਿਹੜਾ, ਇੱਕ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਵੱਲ ਮੇਰੇ, ਹੋ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਹਾਂਜੀ, ਸਾਡੇ ਦਿਆਲੀ ਵੀਰ ਜੀ
ਰਾਜੀ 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 ਪੀਰ ਸਾਹਿਬ
ਉਹਨਾਂ ਵੱਲੋਂ ਵੀ ਬੇਅੰਤ ਮਾਇਆ ਅਰਦਾਸ ਆਈ ਹੈ। ਪੀਰ ਪਾਤਸ਼ਾਹ ਦਸ ਗੁਣਾ ਦੇ ਖਜ਼ਾਨੇ ਭਰਪੂਰ ਕਰੇ, ਦਿਨ ਦੁਗਣਾ ਰਾਤ ਚੌਗੁਣੀ ਹਾਲਤ ਨਾਲ ਫਤਿਹ ਕਰੇ।
ਕੌਣ ਕਹਿੰਦਾ ਸੁਣਦਾ ਨਹੀਂ ਦਾਤਾ, ਕੌਣ ਕਹਿੰਦਾ ਸੁਣਦਾ ਨਹੀਂ ਦਾਤਾ, ਦਾਤਾ ਭਰਮ ਰੱਖਦੇ ਲੱਜਾ ਪਾਲਦੇ ਨੇ। ਇੱਥੇ ਪੀਰ ਫਕੀਰ ਅਮੀਰ ਸਾਰੇ, ਇੱਥੇ ਪੀਰ ਫਕੀਰ ਅਮੀਰ ਸਾਰੇ, ਮੰਨਤਾਂ ਮੰਗਦੇ ਨੇ ਦੀਵੇ ਬਾਲਦੇ ਨੇ। ਬਰੀ ਨਿਜ਼ਾਮੀ ਮੌਲਾ ਦਾ ਸ਼ਾਨ ਵੇਖੋ, ਹੋਏ ਤਾਂ ਡੁੱਬਿਆਂ ਨੂੰ ਦਾਤਾ ਤਾਰਦੇ ਨੇ, ਹੋਏ ਤਾਂ ਡੁੱਬਿਆਂ ਨੂੰ ਦਾਤਾ ਤਾਰਦੇ ਨੇ।
ਬਿਲਕੁਲ
ਅਸੀਂ ਬੇਨਤੀ ਕਰਦੇ ਸਾਰੇ ਸੰਗਤ ਨੂੰ ਜੀ, ਪ੍ਰਸ਼ਾਦ ਬਾਬਾ ਜੀ ਦਾ ਜ਼ਰੂਰ ਛਕੋ। ਵਿਆਹ ਦੀ ਕਥਾ ਚੱਲਦੀ ਆ, ਵਿਆਹ ਦੇ ਵਿੱਚ ਵੈਸੇ ਖਾਣ ਪੀਣ ਹੁੰਦਾ, ਪਰ ਬੇਨਤੀ ਕਰਦੇ ਹੱਥ ਜੋੜ ਕੇ ਸੰਗਤ ਨੂੰ ਕਿ ਚੁੱਪ ਦੇ ਨਾਲ ਜ਼ਰੂਰ ਬਖਸ਼ੋ। ਤੁਹਾਡੇ ਕੋਲ ਆਪਣੇ ਆਪ ਸੇਵਾਦਾਰ ਆ ਕੇ।